ਲੀਡਰ ਬਣਨ ਤੇ ਜੁਰਤ ਰੱਖਣ 'ਚ ਫਰਕ ਹੁੰਦਾ ਕਿ ਨਹੀਂ ਸਿੱਧੂ ਸਾਹਿਬ?
ਬਿਲਕੁਲ ਜੀ, ਬਿਲਕੁਲ। ਦੇਖੋ, ਲੀਡਰ ਤਾਂ ਵੈਸੇ ਤਾਂ ਬੜੇ ਕਹਾਉਂਦੇ ਹੁੰਦੇ ਹੈ ਨਾ, ਆਪਾਂ ਆਮ ਹੀ ਦੇਖਿਆ ਪਿੰਡਾਂ ਦੇ ਵਿੱਚ ਚਿੱਟੇ ਕੁੜਤੇ ਪਜਾਮੇ ਪਾ ਕੇ ਉਹਨਾਂ ਨੂੰ ਲੱਗਣਾ ਜਾਂਦਾ ਸੀ ਲੀਡਰ ਆ, ਪਰ ਸਹੀ ਮੁੱਦੇ ਨੂੰ ਉਠਾਉਣਾ, ਠੀਕ ਹੈ, ਬੇਸ਼ੱਕ ਤੁਸੀਂ ਸੰਸਦ ਚੋਂ ਜਾਂ ਨਹੀਂ ਪਹੁੰਚ ਰਹੇ, ਚੁਣੇ ਗਏ ਹੋ ਕਿ ਨਹੀਂ ਚੁਣੇ ਗਏ, ਲੀਡਰ ਦਾ ਮਤਲਬ ਇਹ ਵੀ ਨਹੀਂ ਹੁੰਦਾ।
ਹਾਂ,
ਤੁਸੀਂ ਆਮ ਜ਼ਿੰਦਗੀ ਦੇ ਵਿੱਚ ਜਿਉਂਦੇ ਹੋਏ ਵੀ, ਮਤਲਬ ਜਦੋਂ ਤੁਸੀਂ ਕਿਸੇ ਦੀ ਕਿਸੇ ਮਤਲਬ ਕਹਿ ਲਓ ਇਕੱਠ ਦੀ ਪ੍ਰਤੀਨਿਧ ਹੁੰਦੇ ਹੋ, ਤਾਂ ਤੁਹਾਡਾ ਬਣਦਾ ਹੈ ਕਿ ਕੋਈ ਵਧੀਆ ਮੁੱਦਾ ਚੱਕਿਆ ਜਾਵੇ ਜਿਹਦੇ ਨਾਲ ਲੋਕਾਂ ਦਾ ਭਲਾ ਹੋਵੇ, ਤੇ ਉਹਨੂੰ ਕਿੰਨੀ ਤੁਸੀਂ ਜ਼ੁਰਤ ਨਾਲ, ਜਿਵੇਂ ਤੁਸੀਂ ਕਿਹਾ ਵੀ ਚੱਕਣਾ, ਉਹ ਬਹੁਤ ਜ਼ਰੂਰੀ ਹੈ ਤੇ ਉਹ ਚੱਕਣਾ ਆਉਣਾ ਵੀ ਜ਼ਰੂਰੀ ਹੈ।
ਮਤਲਬ ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ MLA ਹੁੰਦਾ ਜਾਂ MP ਹੁੰਦਾ ਜਾਂ ਉਹੀ ਲੀਡਰ ਹੁੰਦਾ, ਪਿੰਡ ਦਾ ਸਰਪੰਚ ਵੀ ਪਿੰਡ ਦਾ ਲੀਡਰ ਹੈ ਕਿ ਉਹਨੂੰ ਪਿੰਡ ਦੀ ਭਲਾਈ ਲਈ ਵਧੀਆ ਕਾਰਜ ਕਰਨੇ ਪੈਣਗੇ ਤੇ ਖੁੱਲ੍ਹ ਕੇ ਬੋਲਣਾ ਪਊਗਾ।
ਹੂੰ ਬਿਲਕੁਲ। ਹੂੰ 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 ਬਿਲਕੁਲ।
ਅਕਸਰ ਨਹੀਂ ਤਾਂ ਕੀ ਹੁੰਦਾ, ਇੱਥੋਂ ਸ਼ੁਰੂ ਹੋ ਜਾਂਦੀ ਸਿੱਧੂ ਸਾਹਿਬ ਗੱਲਬਾਤ, ਜੇ ਆਪਾਂ ਗੱਲ ਦੀ ਕਰੀਏ ਨਾ ਵੀ ਲੋਕ ਦੇਖਣ ਲੱਗ ਜਾਂਦੇ ਨੇ ਅਗਲੀ ਵਾਰੀ ਨੂੰ ਵੀ ਯਾਰ ਜੇ ਹੁਣ ਦੋ ਪਿੰਡ ਦੇ ਵਿੱਚ ਦੋ ਤਰ੍ਹਾਂ ਦੇ ਵਿੱਚ ਕੋਈ ਝਗੜਾ ਹੋ ਗਿਆ, ਸਰਪੰਚ ਦਾ ਕੀ ਹੁੰਦਾ ਬਣਦਾ ਫਰਜ਼ ਵੀ ਨਿਰਪੱਖ ਗੱਲ ਕਰਨੀ, ਪਰ ਕਈ ਵਾਰੀ ਉਹ ਹੁੰਦੀ ਨਹੀਂ।
ਹੂੰ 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 ਹੁੰਦੀ ਨਹੀਂ,
ਉਹੀ ਗੱਲ ਆ ਗਈ ਨਾ ਵੀ ਲੀਡਰ ਤੇ ਜੁਰਤ 'ਚ ਫਰਕ ਹੈ।
ਫਰਕ ਹੈ।
ਲੀਡਰ ਬਣਨਾ ਬਹੁਤ ਸੌਖਾ, ਜੁਰਤ ਰੱਖਣੀ ਬਹੁਤ ਔਖੀ ਆ।
ਹੂੰ
ਉਹ ਕਈ ਵਾਰੀ ਸਿਰਫ ਇਹ ਸੋਚ ਕੇ ਫੈਸਲਾ ਨਹੀਂ ਲੈ ਸਕਦਾ ਵੀ ਯਾਰ ਜੇ ਮੈਂ ਅਗਲੀ ਵਾਰ ਇਹ ਖੜੂੰਗਾ ਤਾਂ ਮੈਨੂੰ ਵੋਟਾਂ ਟੁੱਟ ਜਾਣਗੀਆਂ ਮੇਰੀਆਂ, ਹਨਾ।
ਹੂੰ ਹੂੰ ਵੋਟ ਬੈਂਕ ਨੂੰ ਦੇਖਦਾ।
ਬੇਸਿਕਲੀ ਮੈਨੂੰ ਲੱਗਦਾ ਵੀ ਵੋਟ ਬੈਂਕ ਨਹੀਂ ਦੇਖਣਾ ਚਾਹੀਦਾ, ਸਿਰਫ ਤੁਹਾਨੂੰ ਜੋ ਅਧਿਕਾਰ ਮਿਲਿਆ ਤੁਹਾਨੂੰ ਉਹ ਦੇਖਣਾ ਚਾਹੀਦਾ ਵੀ ਮੈਂ ਆਪਦੇ ਅਧਿਕਾਰ ਦੀ ਵਰਤੋਂ ਸਹੀ ਕਰ ਰਿਹਾ।
ਹੂੰ ਹੂੰ ਬਿਲਕੁਲ, ਇਮਾਨਦਾਰੀ ਹੋਣੀ ਚਾਹੀਦੀ ਆ ਤੁਹਾਡੇ ਕੰਮ ਦੇ ਵਿੱਚ। ਕਿਸੇ ਵੀ ਕੰਮ 'ਚ ਆਪਾਂ ਕਹਿੰਦੇ ਆ ਵੀ ਇਮਾਨਦਾਰ ਹੋਣਾ ਚਾਹੀਦਾ ਬੰਦੇ ਨੂੰ, ਇਹਦੇ 'ਚ ਵੀ ਇਮਾਨਦਾਰੀ ਬਹੁਤ ਜ਼ਰੂਰੀ ਆ ਜੇ ਤੁਸੀਂ ਲੋਕਾਂ ਦਾ ਭਲਾ ਕਰਨ ਹੀ ਆਏ ਹੋ। ਜੇ ਹਾਂ ਕੋਈ ਬੰਦਾ ਕਹਿ ਲਓ ਵੀ ਆਪਦਾ ਭਲਾ ਕਰਨ ਆਇਆ, ਉਹ ਗੱਲ ਵੱਖਰੀ ਹੈ, ਉਹ ਮਾੜੀ ਗੱਲ ਹੈ। ਪਰ ਇਹ ਆ ਵੀ ਜਿਵੇਂ ਆਪਾਂ ਗੱਲ ਸ਼ੁਰੂ ਕਰੀ ਸੀ ਕਿ ਹਾਂ, ਲੀਡਰ ਇਕੱਲੇ MLA ਜਾਂ MP ਨਹੀਂ ਹੁੰਦੇ, ਸਰਪੰਚ ਵੀ ਹੁੰਦੇ ਨੇ। ਪਰ ਕਈ ਵਾਰੀ ਜਿਵੇਂ ਸਰਪੰਚ ਵੀ ਚੁਣੇ ਆ, ਕਈ ਵਾਰੀ ਚੁਣੇ ਵੀ ਨਹੀਂ ਹੁੰਦੇ, ਲੋਕ ਉਹਨਾਂ ਦੇ ਪਿੱਛੇ ਹੁੰਦੇ ਨੇ ਬਹੁਤ।
ਹਾਂ, ਪਿੱਛੇ
ਤੁਸੀਂ ਦੇਖਿਆ ਹੋਣਾ, ਆਪਾਂ ਆਮ ਦੇਖਦੇ ਹਾਂ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ ਕਿ ਸਰਪੰਚ ਦੀ ਨਹੀਂ ਉਨੀ ਪੁੱਛ ਗਿੱਛ ਹੁੰਦੀ, ਲੋਕ ਇੱਕ ਹੋਰ ਮਤਲਬ ਮੋਹਤਬਾਰ ਬੰਦਾ ਹੁੰਦਾ ਪਿੰਡ ਦੇ ਵਿੱਚ ਜਿਹਨੂੰ ਉਹ ਮਤਲਬ ਉਹਦੇ ਪਿੱਛੇ ਹੁੰਦੇ ਨੇ, ਉਹਦੀ ਸੁਣਦੇ ਨੇ, ਉਹਦੀ ਮੰਨਦੇ ਨੇ।
ਚੱਲ, ਹਾਂ ਬਿਲਕੁਲ ਬਿਲਕੁਲ
ਸੋ ਉਹ ਜ਼ਰੂਰੀ ਹੈ, ਮਤਲਬ ਇਹੋ ਜਿਹੇ ਬੰਦੇ ਹੋਣੇ ਚਾਹੀਦੇ ਨੇ ਜਿਹਦੇ ਨਾਲ ਲੋਕ ਆਪੋ ਆਪਣੇ ਆਪ ਜੁੜਨ।
ਬਿਲਕੁਲ। ਲੀਡਰ ਤੁਹਾਡਾ ਇਹੋ ਜਿਹਾ ਹੋਵੇ ਜਿਹਨੂੰ ਦੇਖ ਕੇ ਲੋਕਾਂ ਨੂੰ ਲੱਗੇ ਵੀ ਯਾਰ ਮੈਂ ਜੇ ਲੀਡਰ ਬਣੂੰਗਾ ਤਾਂ ਮੈਂ ਇਹਦੇ ਵਰਗਾ ਬਣੂੰਗਾ।
ਹੂੰ ਬਿਲਕੁਲ।
ਜੇ ਆਪਾਂ ਸ਼ੁਰੂ ਤੋਂ ਗੱਲ ਕਰੀਏ, ਪਿੱਛੋਂ ਜਦੋਂ ਤੋਂ ਆਪਾਂ ਚੱਲਦੇ ਆਉਣੇ ਆ, ਦੁਨੀਆ ਬਣੀ ਹਨਾ, ਇਹ ਚੀਜ਼ਾਂ ਆਉਣੀਆਂ ਸ਼ੁਰੂ ਹੋਈਆਂ, ਲੀਡਰਸ਼ਿਪਾਂ ਸ਼ੁਰੂ ਹੋਈਆਂ ਤੇ ਹੌਲੀ ਹੌਲੀ ਅਹੁਦੇ ਬਣਨੇ ਸ਼ੁਰੂ ਹੋਏ, ਦੇਸ਼ ਆਜ਼ਾਦ ਹੋਇਆ, ਫਿਰ ਅਹੁਦੇ ਸਾਡੇ ਕੋਲੇ ਅਧਿਕਾਰ ਆਏ ਹਨਾ, ਅਸੀਂ ਉਹਨਾਂ ਨੂੰ ਆਪਣੇ ਤਰੀਕੇ ਨਾਲ ਵਰਤਣਾ ਸ਼ੁਰੂ ਕੀਤਾ।
ਹੂੰ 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 ਹੂੰ
ਤਾਂ ਚੰਗੀ ਗੱਲ ਸੀ ਵੀ ਜੇ ਅਸੀਂ ਉਹਨਾਂ ਅਧਿਕਾਰਾਂ ਦੀ ਵਰਤੋਂ ਬਹੁਤ ਸਹੀ ਤਰੀਕੇ ਨਾਲ ਕੀਤੀ ਹੁੰਦੀ ਤਾਂ ਅੱਜ ਮੈਨੂੰ ਲੱਗਦਾ ਵੀ ਦੇਸ਼ ਦੀ ਹਾਲਤ ਹੋਰ ਹੋਣੀ ਸੀ।
ਹੂੰ ਬਿਲਕੁਲ।
ਕਿਤੇ ਨਾ ਕਿਤੇ ਉਹ ਸਾਡੀ 'ਚ ਕਮੀ ਰਹੀ ਹੈ।
ਹੂੰ ਹੂੰ ਹੂੰ
ਲੀਡਰ ਬਣਨ ਤੋਂ ਬਾਅਦ ਅਸੀਂ ਸਿਰਫ ਲੀਡਰੀ 'ਚ ਹੀ ਰਹਿ ਗਏ, ਜੁਰਤ ਨਹੀਂ ਕਿਤੇ ਦਿਖਾ ਸਕੇ ਆਪਦੀ।
ਦੇਖੋ, ਜ਼ਰੂਰਤ ਬਹੁਤ ਜ਼ਰੂਰੀ ਹੁੰਦੀ ਆ।
ਕਹਿ ਲਓ ਵੀ ਜਦੋਂ 47 ਦੀ ਕਿਹੜੀ ਵੰਡ, ਮਤਲਬ ਵੰਡ ਹੋਣੀ ਸ਼ੁਰੂ ਹੋ ਗਈ, ਵੰਡ ਹੋਣ 'ਤੇ ਮੁਸਲਿਮ ਸੀਗੇ ਜਿਹੜੇ, ਉਹ ਭਾਈਚਾਰੇ ਨੇ ਆਪਦਾ ਅਲੱਗ ਤੋਂ ਮੰਗਿਆ, ਜਾਂ ਉਹਨਾਂ ਦਾ ਇੱਕ ਲੀਡਰ ਸੀ ਜਿਹਨੇ ਗੱਲ ਮਤਲਬ ਜ਼ੁਰਤ ਨਾ ਰੱਖੀ ਅਤੇ ਜਿਹੜੀ ਵੰਡ ਸੀਗੀ ਉਹਨਾਂ ਨੂੰ ਵੰਡ ਦੇ ਵਿੱਚ ਇੱਕ ਆਪਣਾ ਖੁਦ ਮੁਖਤਿਆਰ ਦੇਸ਼ ਮਿਲਿਆ।
ਬਿਲਕੁਲ ਬਿਲਕੁਲ ਬਿਲਕੁਲ
ਅਤੇ ਦੂਜੇ ਪਾਸੇ ਜੇ ਸਿੱਖਾਂ ਦੀ ਗੱਲ ਕਰੀਏ, ਸਿੱਖਾਂ ਦਾ ਮੇਰੇ ਖਿਆਲ 'ਚੋਂ ਇਹੀ ਮੰਨਿਆ ਜਾਂਦਾ ਕਿ ਕੋਈ ਲੀਡਰ ਇੰਨਾ ਜ਼ੁਰਤ ਵਾਲਾ ਨਹੀਂ ਸੀ ਜਿਹਨੇ ਠੋਕ ਕੇ ਗੱਲ ਕਰੀ ਹੋਵੇ, ਜਿਹਨੂੰ ਮਤਲਬ ਇੰਟਰਨੈਸ਼ਨਲ ਪੋਲੀਟਿਕਸ ਦੀ ਇੰਨੀ ਨੌਲੇਜ ਹੋਵੇ, ਉਹ ਚੀਜ਼ ਨੂੰ ਸਮਝ ਨਹੀਂ ਸਕਿਆ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਇਹ ਤੇ ਨਾ ਇੱਕ ਦੇਬੀ ਭਾਜੀ ਦਾ ਬੜਾ ਸੋਹਣਾ ਗੀਤ ਆਇਆ ਸੀ, ਉਹਨਾਂ ਨੇ ਬਹੁਤ ਸੋਹਣਾ ਸਟਾਈਲ ਕੀਤਾ ਸੀ।
ਹੂੰ
ਕਹਿੰਦਾ ਹੱਕ ਲੈਣ ਲਈ ਜੋ ਝੁਕ ਗਿਆ ਉਹ ਸਿਰ ਨੇ ਮਾਰਿਆ, ਦਸ਼ਮੇਸ਼ ਤੇਰੀ ਕੌਮ ਨੂੰ ਮੁਖਬਰ ਨੇ ਮਾਰਿਆ, ਕਦੇ ਰਹਿਬਰ ਨੇ ਮਾਰਿਆ, ਹਨਾ।
ਹੂੰ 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 ਬਿਲਕੁਲ।
ਕਈ ਵਾਰੀ ਸਾਡੇ ਰਹਿਬਰ ਸੀ ਜਿਹੜੇ, ਉਹ ਉਹੀ ਗੱਲ ਕਰਦੇ ਆਪਾਂ ਵੀ ਉਹ ਜੁਰਤ ਨਹੀਂ ਰੱਖ ਸਕੇ ਗੱਲ ਕਰਨ ਦੀ, ਵੀ ਅਸੀਂ ਕਿੱਥੇ ਕਿਹੜੀ ਗੱਲ ਕਰਨੀ ਹੈ, ਕਿਹਨੂੰ ਕਿਵੇਂ ਲੈਣਾ।
ਹੂੰ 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 ਹੂੰ
ਜੇ ਉਹ ਜੁਰਤਾਂ ਹੁੰਦੀਆਂ ਤਾਂ ਸ਼ਾਇਦ ਉਹ ਸਾਨੂੰ ਅਰਦਾਸ ਦੀ ਵੀ ਲੋੜ ਨਾ ਪੈਂਦੀ ਕਰਨ ਦੀ।
ਬਿਲਕੁਲ। ਦੇਖੋ, ਜ਼ੁਰਤ ਵੀ ਆਪਾਂ ਹੁਣ ਨਵੀਂ ਗੱਲ ਇੱਕ ਇਹ ਵੀ ਜੋੜੂ ਇਹਦੇ ਨਾਲ ਕਿ ਜ਼ੁਰਤ ਦੇ ਨਾਲ ਨਾਲ ਸਮਝ ਵੀ ਹੋਣੀ ਚਾਹੀਦੀ ਹੈ।
ਬਿਲਕੁਲ
ਜਿਹੜੀ ਇੱਕ ਇਸ ਜਿੰਨਾ ਚਿਰ ਤੁਹਾਨੂੰ ਮੁੱਦੇ ਦੀ ਸਮਝ ਨਹੀਂ, ਇਕੱਲੀ ਜ਼ੁਰਤ ਵੀ ਤੁਹਾਨੂੰ ਸ਼ਾਇਦ ਗਲਤ ਪਾਸੇ ਲੈ ਜੇ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ? ਤੁਹਾਨੂੰ ਸਮਝ ਵੀ ਹੋਣੀ ਚਾਹੀਦੀ ਹੈ ਵੀ ਜੇ ਮੈਂ ਇਸ ਮੁੱਦੇ 'ਤੇ ਖੜਦਾ ਬੋਲਦਾ ਲੀਡਰ ਨੂੰ ਕਿ ਇਹ ਅੱਗੇ ਦੇ ਰਿਜ਼ਲਟ ਕੀ ਆਉਣੇ ਨੇ, ਕਿਸ ਤਰੀਕੇ ਨਾਲ ਮੈਨੂੰ ਇਹ,
ਹਾਂ, ਕੀ ਜਿਹੜੀ ਮੈਂ ਗੱਲ ਕਰ ਰਿਹਾ ਤਰਕ ਦੇ ਆਧਾਰ ਤੇ ਸਹੀ ਹੈ?
ਹਾਂ, ਇਹਦੇ ਰਿਜ਼ਲਟ ਅੱਗੇ ਕੀ ਨਿਕਲਣਗੇ, ਕੀ ਨੁਕਸਾਨ ਹੋਣਗੇ, ਕੀ ਫਾਇਦੇ ਹੋਣਗੇ, ਉਹ ਵੀ ਜ਼ਰੂਰੀ ਆ। ਉਹ 47 ਜਿਹੜੀ ਮੈਂ ਗੱਲ ਕਰ ਰਿਹਾ ਸੀ, ਉੱਥੇ ਇਹੀ ਸੀਗਾ ਕਿ ਜਿਹੜੇ ਲੀਡਰ ਕਹਿ ਦਈਏ ਆਪਾਂ, ਜਿਨ੍ਹਾਂ ਨੇ ਜਿਹੜੇ ਬੈਠੇ ਨੇ ਭਾਰਤ ਦੇ, ਉਹਨਾਂ ਦੇ ਨਾਲ ਜਾ ਕੇ ਜਦੋਂ ਇਹ ਚੀਜ਼ਾਂ ਚੱਲੀਆਂ, ਵੰਡ ਦਾ ਚੱਲਿਆ ਜਾਂ ਅੰਗਰੇਜ਼ ਬੈਠੇ ਸੀਗੇ, ਇਹ ਮੀਟਿੰਗਾਂ ਹੋਈਆਂ, ਉਸ ਵਕਤ ਉਹਨਾਂ ਨੂੰ ਜ਼ਰੂਰਤ ਸ਼ਾਇਦ ਉਹ ਵਰਤ ਲੈਂਦੇ, ਕਿਉਂਕਿ ਜ਼ਰੂਰਤ ਆਪਾਂ ਕਹਿ ਲਈਏ ਵੀ ਲੀਡਰਾਂ 'ਚ ਹੈਗੀ ਵੀ ਸੀਗੀ, ਪਰ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਸਮਝ ਸੀਗੀ, ਉਹਨਾਂ ਨੂੰ ਲੱਗਿਆ, ਉਹਨਾਂ ਨੇ ਭਰਮਾ ਲਿਆ ਜਾਂ
ਬਿਲਕੁਲ
ਕਿ ਨਹੀਂ ਯਾਰ ਤੁਹਾਨੂੰ ਪੂਰੇ ਹੱਕ ਮਿਲਣਗੇ, ਤੁਹਾਨੂੰ ਮਤਲਬ ਪਹਿਲੀ ਧਾਰਾ 'ਚ ਅਸੀਂ ਮੰਨਾਂਗੇ ਸਾਰਾ, ਉਹ ਚੀਜ਼ਾਂ, ਹਾਂ, ਉਹ ਚੀਜ਼ਾਂ ਨਹੀਂ ਹੋਈਆਂ।
ਸ਼ਾਮਲ ਕਰਾਂਗੇ।
ਉਹਨਾਂ ਨੂੰ ਭਰਮਾ ਲਿਆ ਲਾ ਲਓ ਜਾਂ ਗੱਲਾਂ 'ਚ ਲੈ ਲਿਆ ਕਹਿ ਲਈਏ ਆਪਾਂ, ਜਿਵੇਂ ਕਹਿ ਲਈਏ ਦੇਸੀ ਭਾਸ਼ਾ 'ਚ। ਸੋ ਉਹ ਚੀਜ਼ਾਂ ਹੋਈਆਂ ਨੇ। ਇਹਦੇ ਲਈ ਸਮਝ ਬਹੁਤ ਜ਼ਰੂਰੀ ਹੈ ਕਿ ਕੋਈ ਵੀ ਮੁੱਦਾ ਚੱਕਦੇ ਉਹਨੂੰ ਸਮਝ, ਉਹਨੂੰ ਮੁੱਦਾ ਲੋਕਾਂ ਸਾਹਮਣੇ ਕਿਵੇਂ ਪੇਸ਼ ਕਰਨਾ ਜਾਂ ਜਿਨ੍ਹਾਂ ਦੇ ਸਾਹਮਣੇ ਅਸੀਂ ਮੁੱਦਾ ਚੱਕ ਰਹੇ ਹਾਂ ਉਹਨਾਂ ਨੂੰ ਅਸੀਂ ਕਿਵੇਂ ਦਿਖਾ ਸਕਦੇ ਹਾਂ।
ਹਾਂ ਬਿਲਕੁਲ ਬਿਲਕੁਲ, ਇਹ ਨਾ ਸਮੇਂ ਸਮੇਂ ਤੋਂ ਹੁੰਦਾ ਆਇਆ। ਜੇ ਆਪਾਂ ਉਹੀ ਗੱਲ ਕਰਦੇ ਸੀ ਨਾ, ਮੈਨੂੰ ਲੱਗਦਾ ਵੀ ਜਿੰਨੀ ਕੁ ਮੇਰੀ ਸਮਝ ਸਿੱਧੂ ਸਾਹਿਬ, ਪਹਿਲੀ ਵਾਰ ਐਮਪੀ ਫੰਡ ਬਾਰੇ ਲੋਕਾਂ ਨੂੰ ਦੱਸਣ ਵਾਲਾ ਮੈਨੂੰ ਲੱਗਦਾ ਸਿਮਰਨਜੀਤ ਸਿੰਘ ਮਾਨ ਹੈ।
ਹੂੰ ਬਿਲਕੁਲ, ਹਾਂ।
ਆਪਣੇ ਹਲਕੇ ਤੋਂ ਐਮਪੀ ਸੀਗੇ ਉਹ, ਵੀ ਉਹਨਾਂ ਨੇ ਜਿਹੜੇ ਲੋਕਾਂ ਨੇ ਚੁਣ ਕੇ ਭੇਜਿਆ ਉਹਨਾਂ ਨੇ ਉਹਨਾਂ ਨੂੰ ਕੀ ਦੇਣਾ ਹੈ, ਜਿਨ੍ਹਾਂ ਨੇ ਇੰਨਾ ਯਕੀਨ ਕੀਤਾ ਉਹਨਾਂ ਤੇ, ਉਹਨਾਂ ਲਈ ਇੰਨੀ ਹਨਾ ਆਪਦਾ।
ਹੂੰ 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 ਹੂੰ
ਹਾਲਾਂਕਿ ਇਹ ਵੀ ਹੈ ਨਾ ਸਿੱਧੂ ਸਾਹਿਬ, ਲੀਡਰਾਂ ਪਿੱਛੇ ਲੋਕ ਲੜ ਵੀ ਪੈਂਦੇ ਨੇ, ਆਪਦੀਆਂ ਜਿਤਾਉਣ ਲਈ ਨਿੱਜੀ ਦੁਸ਼ਮਣੀ ਵੀ ਪਾ ਲੈਂਦੇ ਨੇ, ਪਰ ਹੁਣ ਲੀਡਰਾਂ ਚਾਹੁੰਦਾ ਵੀ ਉਹ ਚੀਜ਼ ਦਾ ਮੁੱਲ ਮੋੜਨਾ।
ਹੂੰ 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 ਬਿਲਕੁਲ ਬਿਲਕੁਲ, ਕਿਉਂਕਿ ਲੋਕਾਂ ਨੇ ਤੁਹਾਨੂੰ ਬਣਾਇਆ, ਤੁਸੀਂ ਲੋਕਾਂ ਲਈ ਜੇ ਨਹੀਂ ਕੁਛ ਕਰੋਗੇ ਚੰਗਾ ਅਤੇ ਇਮਾਨਦਾਰੀ ਦੇ ਨਾਲ ਜਿਹੜਾ ਉਹਨਾਂ ਦਾ ਬਣਦਾ, ਫਿਰ ਤੁਹਾਡਾ ਲੀਡਰ ਬਣਨ ਦਾ ਮਤਲਬ ਕੋਈ ਮਤਲਬ ਨਹੀਂ ਰਹਿ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਜਿਵੇਂ ਜਸਪ੍ਰੀਤ ਭਾਈ ਦੀ ਗੱਲ ਕਰਦੇ ਆਪਾਂ, ਹਾਲਾਂਕਿ ਉਹ ਲੀਡਰ ਵੀ ਨਹੀਂ ਹੈਗੇ, ਫਿਰ ਵੀ ਉਹ ਆਪਣੀ ਕੌਮ ਲਈ, ਬਿਲਕੁਲ ਆਪਣੀ ਕੌਮ ਲਈ ਇੰਨੇ ਸੋਹਣੇ ਕਾਰਜ ਕਰ ਰਹੇ ਨੇ।
ਹੂੰ ਜਸਪ੍ਰੀਤ ਅਟਾਰਨੀ ਹੋਰੀ, ਬਿਲਕੁਲ। ਹੂੰ ਹਾਂ, ਇਹ ਇਹੋ ਜਿਹੇ ਜਜ਼ਬੇ ਹੋਣੇ ਚਾਹੀਦੇ ਨੇ ਬੰਦੇ ਦੇ ਅੰਦਰ।
ਬਿਲਕੁਲ, ਕਿਉਂਕਿ ਉਹਨਾਂ ਨੇ ਨਾ ਹੁਣ ਉਧਰ ਕਮੇਟੀ ਵੀ ਬਣਾਈ ਹੈ ਸਿੱਧੂ ਸਾਹਿਬ, ਉਧਰ ਸ਼੍ਰੋਮਣੀ ਕਮੇਟੀ ਦੇ ਆਪਾਂ ਇੱਕ ਤਰੀਕੇ ਨਾਲ ਸਬ ਕਮੇਟੀ ਕਹਿ ਸਕਦੇ ਹਾਂ।
ਹੂੰ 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 ਹੂੰ
ਉਹ 7 ਮੈਂਬਰੀ ਕਮੇਟੀ ਬਣੀ ਹੈ, ਇੱਕ ਬੰਦੇ ਚੁਣੇ ਗਏ ਨੇ ਬਕਾਇਦਾ, ਜਿਹਦੇ ਵਿੱਚ ਜਸਪ੍ਰੀਤ ਸਿੰਘ ਭਾਜੀ ਮੁੱਖ ਤੌਰ ਤੇ ਨੇ, ਹਨਾ।
ਹੂੰ ਹੂੰ ਹੂੰ
ਉਹ ਉਧਰ ਅਮਰੀਕਾ ਦੇ ਵਿੱਚ ਸਿੱਖ ਮੁੱਦਿਆਂ ਦੀ ਜਿਹੜੀ ਗੱਲ ਆ ਉਹਨੂੰ ਦੇਖਣਗੇ, ਉਹ ਜਿਹੜੇ ਉਧਰ ਮੁਸ਼ਕਲਾਂ ਆ ਰਹੀਆਂ ਨੇ, ਕੋਈ ਮੁੱਦਾ, ਉਹਨਾਂ ਨੂੰ ਉਹ ਆਪਣੇ ਤੌਰ ਤੇ ਦੇਖਣਗੇ ਉਧਰ, ਇਹਦੇ ਨਾਲ ਤਾਲਮੇਲ ਕਰਕੇ ਨਾ ਸ਼੍ਰੋਮਣੀ ਕਮੇਟੀ ਨਾਲ ਉਹ ਮੁੱਦਿਆਂ ਤੇ ਵੀ ਗੱਲ ਕਰਨਗੇ।
ਹੂੰ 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 ਹੂੰ। ਬਹੁਤ ਵਧੀਆ ਉਪਰਾਲਾ ਉਹ। ਆਪਾਂ ਪਹਿਲਾਂ ਵੀ ਗੱਲ ਕਰਦੇ ਨੇ ਉਹਨਾਂ ਦੀ ਕਿ ਬਹੁਤ ਉਹ ਚਿਰ ਤੋਂ ਇਸ ਚੀਜ਼ ਲਈ ਲੱਗੇ ਹੋਏ ਨੇ, ਆਪਣੀ ਕਮਿਊਨਿਟੀ ਲਈ ਕਰ ਰਹੇ ਨੇ।
ਬਿਲਕੁਲ
ਉਹ ਜਿਹੜਾ ਕਹਿ ਲਈਏ ਵੀ ਇੱਕ ਪੱਗ ਦਾ ਮਾਣ ਵਧਾ ਰਹੇ ਨੇ। ਬਹੁਤ ਸੋਹਣਾ, ਜਿਵੇਂ ਉਹਨਾਂ ਦੇ ਰਿਲੇਸ਼ਨ ਵੀ ਬੜੇ ਮਤਲਬ ਉੱਚੇ ਲੈਵਲ ਦੇ ਨੇ ਕਮਲਾ ਹੈਰਿਸ ਹੋਰਾਂ ਨਾਲ ਕਹਿ ਲਈਏ ਆਪਾਂ। ਸੋ ਬਹੁਤ ਵਧੀਆ ਕਰ ਰਹੇ। ਹਾਂ, ਇਸ ਤਰ੍ਹਾਂ ਦਾ ਜਜ਼ਬਾ ਹੋਣਾ ਚਾਹੀਦਾ। ਮੈਂ ਗੱਲ ਕਰ ਰਿਹਾ ਸੀਗਾ ਕਿ ਇਸ ਤਰ੍ਹਾਂ ਦਾ ਜਜ਼ਬਾ ਹਰ ਲੀਡਰ ਦੇ ਵਿੱਚ ਹੋਣਾ ਚਾਹੀਦਾ, ਜਿਹੜਾ ਅਟਾਰਨੀ ਹੋਰਾਂ ਦੇ, ਜਸਪ੍ਰੀਤ ਹੋਰਾਂ ਦੇ ਅੰਦਰ ਹੈਗਾ। ਕੌਮ ਲਈ, ਆਪਦੇ ਲੋਕਾਂ ਦੇ ਲਈ ਦਰਦ ਹੋਣਾ ਬਹੁਤ ਬਹੁਤ ਜ਼ਰੂਰੀ ਹੈ। ਇੱਕ ਚੰਗੇ ਲੀਡਰ ਦੇ ਇਹ ਗੁਣ ਨੇ। ਸੋ ਇਹੋ ਜਿਹੇ ਲੀਡਰ ਨੂੰ ਸਾਨੂੰ ਵੀ ਸਪੋਰਟ ਕਰਨਾ ਚਾਹੀਦਾ, ਨਾਲ ਖੜਨਾ ਚਾਹੀਦਾ।
ਬਿਲਕੁਲ। ਜੇ ਆਪਾਂ ਗੱਲ ਕਰੀਏ ਵੀ ਜੇ ਆਪਣੇ ਲੀਡਰਾਂ 'ਚ ਉਹਨਾਂ ਦੇ ਵਿੱਚ ਇਹੋ ਜਿਹੇ ਗੁਣ ਨਾ ਹੁੰਦੇ, ਇੰਨੇ ਜਜ਼ਬਾ ਨਾ ਹੁੰਦਾ, ਤਾਂ ਸ਼ਾਇਦ ਆਪਣਾ ਦੇਸ਼ ਆਜ਼ਾਦ ਨਾ ਹੁੰਦਾ।
ਹੂੰ ਹੂੰ ਬਿਲਕੁਲ।
ਆਪਾਂ ਨੂੰ ਉਹਨਾਂ ਚੀਜ਼ਾਂ ਤੋਂ ਸਿੱਖਣਾ ਚਾਹੀਦਾ।
ਹੂੰ
ਜੇ ਆਪਾਂ ਸਾਡੇ ਸਿੱਖ ਗੁਰੂ ਸਾਹਿਬਾਨਾਂ ਦੀ ਗੱਲ ਕਰੀਏ, ਜਜ਼ਬਾ ਸੀ,
ਹੂੰ। ਜਜ਼ਬਾ ਸੀ।
ਜਜ਼ਬੇ ਤੋਂ ਬਿਨਾਂ ਫੈਸਲੇ ਲਏ ਨਹੀਂ ਜਾਂਦੇ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਸੀਗੇ, ਉਹਨਾਂ ਨੇ ਕਸ਼ਮੀਰੀ ਪੰਡਤਾਂ ਲਈ ਸੀਸ ਵਾਰਤਾ, ਜਜ਼ਬਾ ਸੀ।
ਹੂੰ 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 ਹੂੰ
ਉਹ ਜਜ਼ਬਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ 'ਚ, ਜਿਹਨੇ ਕਿਹਾ ਪਿਤਾ ਜੀ ਤੁਹਾਡੇ ਤੋਂ ਵੱਡਾ ਕੋਈ ਲੀਡਰ ਹੋ ਹੀ ਨਹੀਂ ਸਕਦਾ,
ਹੂੰ। ਹੋ ਹੀ ਨਹੀਂ ਸਕਦਾ, ਤੁਸੀਂ ਬਣ ਕੇ ਜਾਓ ਲੀਡਰ ਇਹਨਾਂ ਦੇ।
ਤੁਸੀਂ ਲੀਡਰ ਬਣ ਕੇ ਜਾਓ।
ਹੂੰ
ਅਸਲ ਲੀਡਰ ਤਾਂ ਉਹੀ ਆ ਵੀ ਆਪਣੇ ਲੋਕਾਂ ਲਈ ਆਪਾਂ ਕੁਰਬਾਨ ਕਰ ਦੇਣਾ।
ਹੂੰ
ਕੁਰਬਾਨ ਇਹ ਨਹੀਂ ਵੀ ਤੁਸੀਂ ਜਾਨ ਹੀ ਦੇਣੀ ਹੈ, ਹੋਰ ਬਹੁਤ ਮੁੱਦੇ ਹੁੰਦੇ ਨੇ ਜਿਨ੍ਹਾਂ ਦੀ ਤੁਸੀਂ ਬਹਿਸ ਕਰਨੀ ਹੁੰਦੀ ਆ, ਅੜਨਾ ਹੁੰਦਾ, ਉਹਨਾਂ ਮੁੱਦਿਆਂ ਦੇ ਵਿੱਚੋਂ ਲੋਕ ਪੱਖੀ ਗੱਲਾਂ ਨੂੰ ਅੱਗੇ ਲਿਆ ਕੇ ਉਹ ਲਾਗੂ ਕਰਵਾਉਣੀਆਂ ਹੁੰਦੀਆਂ ਨੇ।
ਹੂੰ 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 ਹੂੰ। ਬਿਲਕੁਲ ਬਿਲਕੁਲ। ਜਿਵੇਂ ਹੁਣ ਤੁਸੀਂ ਗੱਲ ਕਰੀ ਆ ਗੁਰੂ ਤੇਗ ਬਹਾਦਰ ਜੀ ਦੀ, ਮੈਂ ਹਮੇਸ਼ਾ ਇਹ ਚੀਜ਼ ਮਹਿਸੂਸ ਕਰਦਾ ਨਾ, ਮਤਲਬ ਮੇਰੇ ਇਹ ਵਿਚਾਰ ਲੱਗਦੇ ਆ ਮੈਨੂੰ ਆਪਣੇ ਨੇ ਕਿ ਉਹਨਾਂ ਨੇ ਜਦੋਂ ਆਪਾਂ ਕਹਿ ਦਿੰਦੇ ਕਿ ਹਿੰਦ ਦੀ ਚਾਦਰ ਨੇ, ਬੇਸਿਕਲੀ ਉਹ ਇਕੱਲੇ ਹਿੰਦ ਦੀ ਚਾਦਰ ਨਹੀਂ ਕਹਿ ਸਕਦੇ ਆਪਾਂ ਉਹਨਾਂ ਨੂੰ। ਉਹਨਾਂ ਨੇ ਜਿਹੜੀ ਲੜਾਈ ਲੜੀ ਹੈ, ਉਹ ਜਦੋਂ ਆਪਦੀ ਕੁਰਬਾਨੀ ਦਿੱਤੀ ਹੈ, ਜਦੋਂ ਉੱਥੋਂ ਗਏ ਨੇ ਦਿੱਲੀ ਸ਼ੀਸ਼ਗੰਜ, ਉਹਨਾਂ ਦੀ ਜਿਹੜੀ ਕੁਰਬਾਨੀ ਹੈ, ਜਿਹੜੀ ਉਹਨਾਂ ਦੀ ਲੜਾਈ ਆ, ਉਹ ਇੱਕ ਕਹਿ ਲਓ ਵੀ ਧਰਮ ਦੀ ਆਜ਼ਾਦੀ ਦੀ ਲੜਾਈ ਸੀਗੀ ਕਿ ਕੋਈ ਵੀ ਬੰਦਾ ਕਿਸੇ ਨੂੰ ਜ਼ਬਰੀ ਧਰਮ ਪਰਿਵਰਤਨ ਨਹੀਂ ਕਰਾ ਸਕਦਾ।
ਬਿਲਕੁਲ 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 ਸਿੱਧੂ ਸਾਹਿਬ, ਇਹ ਗੱਲ ਕਰਨੀ ਬਣਦੀ ਸੀ ਆਪਣੀ, ਕਿਉਂਕਿ ਇਹ ਗੱਲ ਆਪਣੇ ਮੁੱਦੇ ਨਾਲ ਰਿਲੇਟ ਕਰਦੀ ਹੈ।
ਹੂੰ ਹੂੰ ਹੂੰ
ਦੂਸਰੀ ਗੱਲ, ਜਿਹੜੀ ਧਰਮ ਦੀ ਚੱਲੀ ਬਦਲਾਉਣ ਲਈ, ਮੈਨੂੰ ਪਤਾ ਨਹੀਂ ਕਿੱਥੋਂ ਸ਼ੁਰੂ ਹੋਈ, ਕਿਹਨੇ ਕੀਤੀ, ਕਿਵੇਂ ਹੋਈ ਇਹ, ਹਨਾ।
ਹੂੰ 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 ਹੂੰ
ਕਿਉਂਕਿ ਜਦੋਂ ਕੋਈ ਸੱਤਾ ਦੇ ਵਿੱਚ ਹੁੰਦਾ, ਪਾਵਰ 'ਚ ਹੁੰਦਾ, ਉਹਨੂੰ ਲੱਗਦਾ ਵੀ ਮੈਂ ਕੁਛ ਕਰ ਜਾਵਾਂ, ਹਨਾ, ਤਾਂ ਮੇਰਾ ਨਾਮ ਰਵੇ।
ਹੂੰ ਹੂੰ ਹੂੰ
ਇਸ ਤੇ ਚੀਜ਼ਾਂ ਦੇ ਕਰਕੇ ਬਹੁਤ ਫੈਸਲੇ ਗਲਤ ਵੀ ਹੋਏ ਨੇ।
ਹੂੰ ਹੂੰ
ਪਰ ਮੈਨੂੰ ਲੱਗਦਾ ਵੀ ਯਾਰ ਜਦੋਂ ਰੱਬ ਨੇ ਹੀ ਉਹਨੂੰ ਉਸ ਧਰਮ ਦੇ ਵਿੱਚ ਜਨਮ ਦਿੱਤਾ, ਤਾਂ ਅਸੀਂ ਕੌਣ ਨੇ ਬਦਲਾਉਣ ਵਾਲੇ?
ਹੂੰ। ਨਹੀਂ, ਬਿਲਕੁਲ।
ਕੌਣ ਬਦਲਾ ਸਕਦਾ? ਹੁਣ ਰੱਬ ਦੀ ਮਰਜ਼ੀ ਸੀ ਉਸ ਘਰੇ ਪੈਦਾ ਹੋਇਆ ਉਹ।
ਹੂੰ ਹੂੰ।
ਹਨਾ।
ਬਿਲਕੁਲ ਸਹੀ।
ਤੇ ਆਪਾਂ ਤਾਂ ਬਦਲਾ ਹੀ ਨਹੀਂ ਸਕਦੇ।
ਹੂੰ
ਨਾਲੇ ਤੁਸੀਂ ਉੱਪਰੋਂ ਚੇਂਜ ਕਰਨ ਦੀ ਕੋਸ਼ਿਸ਼ ਕਰੋਗੇ ਵੀ, ਅੰਦਰ ਤਾਂ ਬੰਦੇ ਦੇ ਵੀ ਚੱਲ ਰਿਹਾ ਨਾ।
ਹੂੰ ਬਿਲਕੁਲ।
ਦੂਸਰੀ ਗੱਲ, ਤੁਸੀਂ ਜ਼ਬਰਦਸਤੀ ਕਰਵਾ ਰਹੇ ਹੋ,
ਹੂੰ। ਜ਼ਬਰਦਸਤੀ ਮਾੜੀ ਹੈ ਨਾ, ਮੇਨ ਗੱਲ ਤਾਂ ਇਹੀ ਹੈ। ਆਪਦੀ ਮਰਜ਼ੀ ਨਾਲ ਕੋਈ ਬੰਦਾ ਧਰਮ ਚੇਂਜ ਕਰਦਾ, ਉਹ ਇੱਕ ਅਲੱਗ ਚੀਜ਼ ਹੈ, ਉਹ ਵਧੀਆ ਇੱਕ ਤਰ੍ਹਾਂ ਵਧੀਆ, ਚਲੋ ਆਪਾਂ ਮਾੜਾ ਚੰਗਾ ਕਿਸੇ ਨੂੰ ਕਹਿ ਨਹੀਂ ਸਕਦੇ, ਉਹ ਉਹਦੀ ਆਜ਼ਾਦੀ ਹੈ। ਉਹ ਆਜ਼ਾਦੀ ਲਈ ਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਮਤਲਬ ਕੁਰਬਾਨੀ ਦਿੱਤੀ ਸੀ ਕਿ ਉਹ ਹੋਣੀ ਚਾਹੀਦੀ ਹੈ ਬੰਦੇ ਨੂੰ। ਤੁਸੀਂ ਜ਼ਬਰੀ ਜਿਵੇਂ ਉਸ ਵਕਤ ਮੁਗਲ ਬਾਦਸ਼ਾਹ ਜਿਹੜਾ।
ਮਤਲਬ ਉਹ ਤਾਂ ਇੰਨਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵੀ ਜ਼ੁਲਮ ਸੀਗਾ ਯਾਰ, 1.25 ਮਣ ਜੰਜੂ ਲਹਾਉਣੇ, ਮਤਲਬ 1.25 ਮਣ ਜੰਜੂ ਲਹਾ ਰਹੇ ਹੋ ਤੁਸੀਂ, ਤਾਂ ਸੋਚੋ ਵੀ ਕਿੰਨੀ ਗਿਣਤੀ ਹੋਗੀ ਬੰਦਿਆਂ ਦੀ।
ਹੂੰ ਹੂੰ
ਕਿਉਂਕਿ ਜੰਜੂ ਦਾ ਤਾਂ ਭਾਰੀ ਕੁਛ ਨਹੀਂ ਹੁੰਦਾ, ਇੱਕ ਧਾਗਾ ਹੁੰਦਾ ਜੰਜੂ, ਹਨਾ, ਬਹੁਤ ਹਲਕੇ ਵਜ਼ਨ ਦਾ ਧਾਗਾ ਹੁੰਦਾ ਉਹ।
ਹੂੰ। ਕੁਛ ਨਹੀਂ ਹੁੰਦਾ। ਹੂੰ
ਤੁਸੀਂ ਇਹ ਕਿਹਾ ਹੋਇਆ ਆਪਦੇ ਅਹਿਲਕਾਰਾਂ ਨੂੰ, ਇਹ ਕਿਹਾ ਹੈ ਤੁਸੀਂ ਵੀ ਤੁਸੀਂ 1.25 ਮਣ ਜੰਜੂ ਰੋਜ਼ ਲਹਾਉਣੇ ਨੇ, ਮਤਲਬ ਕਿ ਤੁਸੀਂ ਇੰਨੇ ਬੰਦੇ ਰੋਜ਼ ਮੁਸਲਮਾਨ ਬਣਾਉਣੇ ਨੇ,
ਹੂੰ ਹੂੰ। ਬਿਲਕੁਲ।
ਹਨਾ। ਸੋ ਉਹ ਸਾਨੂੰ ਵਧੀਆ ਲੀਡਰ ਮਿਲੇ, ਗੱਲ ਆਪਣੀ ਚੱਲ ਰਹੀ ਹੈ ਜੀ ਲੀਡਰ ਦੀ, ਉਹ ਲੀਡਰ ਚੰਗੇ ਮਿਲੇ ਜਿਨ੍ਹਾਂ ਨੇ ਇਹ ਚੀਜ਼ਾਂ ਤੋਂ ਸਾਨੂੰ ਮੁਕਤ ਕਰਵਾਇਆ, ਆਜ਼ਾਦ ਕਰਵਾਇਆ ਵੀ ਇੱਦਾਂ ਕੁਛ ਨਹੀਂ ਹੁੰਦਾ, ਹਨਾ।
ਹੂੰ ਹੂੰ। ਲੀਡਰ ਦੀ। ਹੂੰ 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 ਹੂੰ
ਚੰਗੇ ਲੀਡਰ ਬਣ ਕੇ ਦਿਖਾਇਆ, ਸੇਧ ਦਿੱਤੀ ਸਮਾਜ ਨੂੰ, ਕੁਰਬਾਨੀਆਂ ਵੀ ਦਿੱਤੀਆਂ ਬਣ ਕੇ ਤੋਂ ਬਾਅਦ, ਹਨਾ।
ਹੂੰ ਹੂੰ। ਬਿਲਕੁਲ। ਕੁਰਬਾਨੀਆਂ ਉਨੀਆਂ ਵੱਡੀਆਂ ਕੁਰਬਾਨੀਆਂ ਤਾਂ ਅੱਜ ਤੱਕ ਦੁਨੀਆ 'ਤੇ ਹੋਈਆਂ ਨਹੀਂ।
ਔਰ ਨਹੀਂ ਹੋਈਆਂ,
ਪੂਰੇ ਆਪਦੇ ਪਰਿਵਾਰ ਦੀ ਕੁਰਬਾਨੀ ਦੇ ਦੇਣੀ।
ਨਹੀਂ ਸੁਣੀ ਹੋਈ ਬਿਲਕੁਲ। ਜਿਵੇਂ ਆਪਾਂ ਕਹਿ ਸਕੀਏ ਹੁਣ, ਹਨਾ, ਜਿਵੇਂ ਅੱਜ ਕੱਲ੍ਹ ਚੀਜ਼ਾਂ ਸਿੱਧੂ ਸਾਹਿਬ ਕਹਿਣ ਲੱਗ ਜਾਂਦੇ ਨੇ ਵੀ ਆਹ ਮਹਿੰਗੀ ਆ, ਉਹ ਮਹਿੰਗੀ ਆ।
ਦਸਮ ਪਾਤਸ਼ਾਹ ਦੀ ਜੇ ਗੱਲ ਕਰੀਏ ਆਪਾਂ ਤੇ। ਹੂੰ
ਮੈਨੂੰ ਲੱਗਦਾ ਵੀ ਜੋ ਸਰਹੰਦ ਦੀ ਧਰਤੀ ਹੈ, ਜਿੰਨੀ ਮਹਿੰਗੀ ਉਹ ਵਿਕ ਚੁੱਕੀ ਹੈ ਦੁਨੀਆ ਤੇ, ਅੱਜ ਤੱਕ ਨਾ ਤਾਂ ਉਨੀ ਮਹਿੰਗੀ ਕਦੇ ਵਿਕੀ ਹੈ ਤੇ ਨਾ ਸ਼ਾਇਦ ਆਉਣ ਵਾਲੇ ਹਜ਼ਾਰਾਂ ਸਾਲ 'ਚ ਵੀ ਵਿਕੇ।
ਹੂੰ ਹੂੰ ਹੂੰ। ਬਿਲਕੁਲ। ਉਹ ਬਾਕੀ ਜਿਹੜਾ ਸਿੱਕੇ ਉਹਨੇ ਖੜੇ ਕਰਕੇ ਖਰੀਦਿਆ ਸੀਗਾ।
ਅਸਲ 'ਚ ਪਹਿਲਾਂ ਸਿੱਧੂ ਸਾਹਿਬ ਜਿਹੜੀ ਗੱਲ ਮੈਨੂੰ ਪਤਾ ਲੱਗੀ, ਜਿੰਨੀ ਮੈਂ ਸੁਣੀ ਹੈ, ਕਹਿੰਦੇ ਉਹ ਕਹਿੰਦਾ ਵੀ ਮੋਹਰਾਂ ਵਿਛਾਉਣੀ ਪੈਣਗੀਆਂ, ਉਹਨੇ ਮੋਹਰਾਂ ਵਿਛਾਤੀਆਂ।
ਹੂੰ ਹੂੰ। ਫਿਰ ਉਹ ਕਹਿੰਦਾ ਖੜੀਆਂ ਚਾਹੀਦੀਆਂ।
ਉਹ ਕਹਿੰਦਾ ਵਿਛਾਉਣ ਦੀ ਗੱਲ ਨਹੀਂ ਸੀ ਆਪਣੀ, ਮੋਹਰ ਨਾਲ ਮੋਹਰ ਲਾਈ ਖੜੀ ਕਰ,
ਹੂੰ ਹੂੰ। ਫਿਰ ਉਹ ਵੀ ਕਰੀਆਂ।
ਹਨਾ। ਹੁਣ ਤੁਸੀਂ ਦੇਖੋ ਵੀ ਉਹ
ਸਭ ਤੋਂ ਮਹਿੰਗੀ ਮੈਂ ਕਹਿਣਾ ਸੀ, ਤੁਹਾਡੀ ਗੱਲ ਵਿਚਾਲੇ ਕੱਟਦਾ ਕਿ ਗੱਲ ਇਹ ਨਹੀਂ ਸੀਗੀ ਕਿ ਸਿੱਕੇ ਖੜੇ ਕਰਕੇ ਜਾਂ ਵਿਛਾ ਕੇ ਖਰੀਦਣ ਨਾਲ ਵੀ ਚਲੋ ਮਹਿੰਗੀ ਤਾਂ ਹੈਗੀ ਹੈ, ਅਸਲ ਉਹ ਉਹਦੇ ਲਈ ਉਹਦੀ ਸ਼ਰਧਾ ਉਸ ਚੀਜ਼ ਲਈ ਕਿੰਨੀ ਸੀਗੀ,
ਜੀ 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 ਗੱਲ ਕੀ ਸੀ,
ਇਹ ਚੀਜ਼ ਜ਼ਿਆਦਾ ਮਹਿੰਗੀ ਹੈ।
ਇਹ ਚੀਜ਼ ਸਭ ਤੋਂ ਮਹਿੰਗੀ ਆ ਵੀ ਜਦੋਂ ਹਾਲਾਤ ਇਦਾਂ ਦੇ ਹੋਣ, ਇਹ ਵੀ ਨਹੀਂ ਪਤਾ ਵੀ ਉਹ ਬੰਦੇ ਜਗ੍ਹਾ ਖਰੀਦਣ ਵਾਲੇ ਬੰਦੇ ਨੂੰ ਮਾਰ ਦਿੰਦੇ।
ਹੂੰ
ਭਾਈ ਮੋਤੀ ਰਾਮ ਮਹਿਰਾ ਦੀ ਆਪਾਂ ਗੱਲ ਕਰਦੇ ਹਾਂ, ਕੀ ਕੀਤਾ ਸੀ ਉਹਨੇ?
ਹੂੰ ਹੂੰ।
ਸਿਰਫ ਦੁੱਧ ਦਾ ਗਲਾਸ ਪਿਲਾਇਆ ਇੱਕ, ਤੇ ਜਿਹਦੇ ਬਦਲੇ ਉਹਦਾ ਸਾਰਾ ਪਰਿਵਾਰ ਕੋਹਲੂ ਪੀੜਦਾ,
ਦੁੱਧ, ਬਿਲਕੁਲ। ਹੂੰ
ਹਨਾ।
ਹੂੰ
ਹੁਣ ਟੋਡਰਮੱਲ ਨੂੰ ਥੋੜੀ ਪਤਾ ਸੀ ਵੀ ਇਹ ਜਗ੍ਹਾ ਦੇਣਗੇ, ਉਹ ਜਗ੍ਹਾ ਕਿਉਂਕਿ ਰਾਜੇ ਸੀ, ਰਾਜ ਚੱਲਦਾ ਸੀ, ਉੱਤੋਂ ਮੁਗਲ ਸੀਗੇ, ਹੋ ਸਕਦਾ ਮੋਹਰਾਂ ਲੈ ਕੇ ਵੀ ਉਹਨੂੰ ਮਾਰ ਦਿੰਦੇ ਹੋ।
ਹੂੰ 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 ਹੂੰ। ਬਿਲਕੁਲ।
ਤੁਸੀਂ ਗੱਲ ਫਿਰ ਉੱਥੇ ਆ ਗਈ ਮੁੜ ਕੁੜ ਕੇ ਆਪਣੀ ਹੌਸਲੇ ਤੇ ਜਜ਼ਬੇ ਤੇ।
ਹੂੰ। ਹੌਸਲੇ ਜਜ਼ਬੇ ਤੇ।
ਗੱਲ ਕਿਸੇ ਜਜ਼ਬਾ ਸੀ ਵੀ ਗੁਰੂ ਸਾਹਿਬ ਦੇ ਬੇਟੇ ਨੇ ਯਾਰ ਐਦਾਂ ਨਹੀਂ ਰੋਲਣ ਦੇਣੇ, ਇਹਨਾਂ ਦਾ ਬਕਾਇਦਾ ਤੌਰ ਤੇ ਸੰਸਕਾਰ ਹੋਣਾ ਚਾਹੀਦਾ।
ਹੂੰ ਹੂੰ ਹੂੰ।
ਸੋ ਉਹ ਜਗ੍ਹਾ, ਜਿੰਨੀ ਜਗ੍ਹਾ ਦੀ ਕੀਮਤ ਬਣੀ ਆ, ਅਰਬਾਂ ਖਰਬਾਂ ਰੁਪਏ 'ਚ ਬਣਦੀ ਹੈ, ਤੇ ਜਿਹੜੀ ਮੈਨੂੰ ਲੱਗਦਾ ਨਹੀਂ ਕਦੇ ਇਹ ਹੋਊ, ਉਹਨੂੰ ਕੋਈ ਕਰ ਸਕੂਗਾ ਪੂਰਾ, ਉਹ ਤੋਂ ਉੱਪਰ ਕਿਤੇ ਮਹਿੰਗੀ ਜਗ੍ਹਾ ਵਿਕ ਜੂਗੀ।
ਹੂੰ ਹੂੰ
ਗੱਲ ਫਿਰ ਤੁਹਾਡੇ ਲਈ ਉੱਥੇ ਆ ਗਈ, ਗੱਲ ਜਗ੍ਹਾ ਮਹਿੰਗੀ ਦੀ ਨਹੀਂ, ਗੱਲ ਜਜ਼ਬੇ ਦੀ ਹੈ।
ਹੂੰ ਗੱਲ ਜਜ਼ਬੇ ਦੀ ਆ, ਉਹ ਸ਼ਰਧਾ ਦੀ ਆ ਜੀ।
ਜਿਹੜੇ ਆਪਾਂ ਮੁੱਦੇ ਤੇ ਅੱਜ ਗੱਲ ਕਰ ਰਹੇ ਹਾਂ, ਉਹ ਸੇਮ ਆਪਣੇ ਤੇ ਹੁਣ ਲਾਗੂ ਹੁੰਦਾ।
ਹੂੰ ਹੂੰ
ਹੁਣ ਜਿਵੇਂ ਬਹੁਤ ਲੋਕ ਨੇ, ਜਿਵੇਂ ਆਪਾਂ ਉਹਦੇ ਗੱਲ ਕਰਦੇ ਸੀ, ਇੱਕ ਆਪਾਂ ਪਹਿਲਾਂ ਜ਼ਿਕਰ ਕੀਤਾ ਸੀ ਬਿੰਦੇ ਦਾ ਨਸ਼ੇ ਖਿਲਾਫ, ਉਹ ਕੀ ਆ?
ਹੂੰ ਹੂੰ
ਜਜ਼ਬਾ।
ਜਜ਼ਬਾ,
ਭਾਈ ਮਿੰਟੂ ਹੋਰੀ ਲੱਗੇ ਹੋਣੇ, ਉਹ ਕੀ ਆ?
ਜਜ਼ਬਾ, ਬਿਲਕੁਲ।
ਜਜ਼ਬਾ ਹੈ। ਤਾਂ ਵੀ ਲੀਡਰ ਨੇ, ਕਹਿ ਸਕਦੇ ਆਪਾਂ ਲੀਡਰ ਨੇ ਬਿਲਕੁਲ।
ਹਾਂ, ਲੀਡਰ ਹੀ ਨੇ। ਮੈਂ ਉਹੀ ਗੱਲ ਕਰਦਾ, ਲੀਡਰ ਜ਼ਰੂਰੀ ਨਹੀਂ ਕਿ ਚੁਣੇ ਹੋਏ ਹੋਣ, ਜਿਹੜੇ ਲੋਕਾਂ ਨੂੰ, ਲੋਕ ਜਿਨ੍ਹਾਂ ਨੂੰ ਪਸੰਦ ਕਰਨ, ਲੋਕਾਂ ਨੂੰ ਚੰਗੀ ਸੇਧ ਦੇਣ, ਠੀਕ ਹੈ, ਜਿਹੜੇ ਅਸਲ ਤਾਂ ਇਹ ਲੀਡਰ ਨੇ, ਬਿੰਦੇ ਹੋਰੀ ਲੀਡਰ ਨੇ ਚੰਗੇ, ਜਿਨ੍ਹਾਂ ਨੇ ਮਤਲਬ ਬਿਨਾਂ ਕਿਸੇ ਲਾਲਚ ਤੋਂ, ਲੋਭ ਤੋਂ, ਹਾਂ, ਨਿਰਸਵਾਰਥ ਲੱਗੇ ਹੋਏ ਨੇ।
ਹਾਂ, ਇਹ ਨਿਰਸਵਾਰਥ ਨੇ,
ਤੇ ਉਹ ਵੀ ਇੰਨਾ ਮਤਲਬ ਸੀਰੀਅਸ ਮੁੱਦਾ ਚੱਲ ਰਿਹਾ, ਕਿਉਂਕਿ ਉਹਦੇ ਵਿੱਚ ਉਹ ਨਸ਼ੇ ਚਲਾਉਣ ਦੇ ਵਿੱਚ ਕਿਤੇ ਨਾ ਕਿਤੇ ਕਹਿ ਲਈਏ ਆਪਾਂ, ਜਿਵੇਂ ਉਦੋਂ ਗੱਲ ਕਰ ਰਹੇ ਸੀ, ਮਾੜੇ ਅਨਸਰ ਜਿਹੜੇ ਗੈਂਗਸਟਰ ਵੀ ਕਹਿ ਲਓ ਜਾਂ ਆਫੀਸਰ ਵੀ ਇਹ ਕਰਪਟ ਹੁੰਦੇ ਨੇ, ਜਿਹੜੇ ਇਹਨਾਂ ਨੂੰ ਚੀਜ਼ਾਂ ਨੂੰ ਜਿਨ੍ਹਾਂ ਨੇ ਫਾਇਦਾ ਲੈਣਾ, ਉਹ ਉਹਨਾਂ ਤੋਂ ਖਤਰਾ ਹੀ ਹੈ ਇਹਨਾਂ ਬੰਦਿਆਂ ਨੂੰ, ਫਿਰ ਵੀ ਉਹ ਲੱਗੇ ਹੋਏ ਨੇ।
ਬਿਲਕੁਲ ਖਤਰਾ। ਜਿਹੜਾ ਬੰਦਾ ਯਾਰ, ਜਿਹੜੇ ਤੂੰ ਸੋਚ ਨਸ਼ਾ ਖਰੀਦਣ ਲਈ ਜਿਹੜੇ ਬੰਦੇ ਬੀਬੀਆਂ ਦੀਆਂ ਬਾਲੀਆਂ ਪੱਟ ਕੇ ਲੈ ਜਾਂਦੇ ਨੇ, ਪਰਸ ਖੋਹ ਲੈਂਦੇ ਨੇ, ਤੂੰ ਸੋਚ ਵੀ ਜਿਹੜੇ ਵੇਚ ਰਹੇ ਨੇ ਉਹ ਕਿਸ ਲੈਵਲ ਦੇ ਹੋਣਗੇ, ਉਹ ਕੀ ਕਰ ਸਕਦੇ ਨੇ।
ਹੂੰ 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 ਬਿਲਕੁਲ ਜਾਣਾ ਆ, ਉਹਨਾਂ ਕੋਲ ਕਿਹੜਾ ਸਿਕਿਉਰਿਟੀ ਹੈ।
ਉਹ ਪਰਿਵਾਰਾਂ ਵਾਲੇ ਬੰਦੇ ਨੇ, ਉਹ ਉਹਨਾਂ ਨੇ ਇਕੱਲਿਆਂ ਨੇ ਵੀ ਕਿਤੇ ਜਾਣਾ ਆਉਣਾ, ਪਰਿਵਾਰਾਂ 'ਚ ਵਿਚਰਨਾ, ਔਰ ਉਹਨਾਂ ਦੀ ਪਹਿਚਾਣ ਵੀ ਆ। ਅੱਜ ਕੱਲ੍ਹ ਤਾਂ ਇਹ ਵੀ ਨਹੀਂ ਕਿ ਤੁਸੀਂ ਪਹਿਚਾਣ ਲੁਕੋਗੇ ਆਪਦੀ, ਫੋਟੋ ਆ, ਸੋਸ਼ਲ ਮੀਡੀਆ ਤੇ ਬੰਦਾ ਫੋਟੋ ਦਿਖਾਉਂਦਾ ਵੀ ਆਹ ਬੰਦਾ ਇਹਦਾ ਕੰਮ ਕਰਨਾ ਹੈ।
ਹੂੰ ਹੂੰ
ਕਿੰਨਾ ਈਜ਼ੀ ਹੈ, ਕਿੰਨਾ ਸੌਖਾ ਹੈ।
ਇੱਕ ਮੈਨੂੰ ਹੁਣ ਇਹ ਗੱਲ ਤਾਂ ਯਾਦ ਆ ਗਈ, ਇੱਕ ਹੋਰ ਲੀਡਰ ਨੇ ਜਿਹੜੇ, ਜੇ ਲੀਡਰਾਂ ਦੀ ਗੱਲ ਹੀ ਕਰੀਏ, ਜਿਹੜੇ ਮਤਲਬ ਧਾਰਮਿਕ ਲੀਡਰ ਬਣੇ ਹੋਏ ਨੇ, ਮਤਲਬ ਆਪੋ ਬਣੇ, ਆਪਣੇ ਆਪ ਬਣੇ ਹੋਏ ਨੇ, ਜਿਹੜੇ ਮਤਲਬ ਜਿਨ੍ਹਾਂ ਨੇ ਭੜਕਾਊ ਬਿਆਨ ਦੇਣੇ ਨੇ ਧਰਮ ਦੇ ਖਿਲਾਫ ਦੂਜੇ ਦੇ, ਹਨਾ, ਚੱਲਦੇ ਹੀ ਨੇ, ਤੇ ਉਹਨਾਂ ਨੂੰ ਸਿਕਿਉਰਿਟੀਆਂ ਮਿਲੀਆਂ ਹੋਈਆਂ ਨੇ।
ਸਿਕਿਉਰਿਟੀ ਮਿਲੀ ਹੋਈ ਨੇ ਜਿਹੜੇ ਕਿ ਬਣਦੀਆਂ ਨਹੀਂ,
ਬੇਸਿਕਲੀ ਉਹਨਾਂ ਨੂੰ ਜਿਹੜੀਆਂ ਬਣਦੀਆਂ ਨੇ ਸਗਾ ਇਹੋ ਜਿਹੇ ਬੰਦਿਆਂ ਨੂੰ ਬਣਦੀਆਂ ਨੇ, ਬਿੰਦੇ ਵਰਗਿਆਂ ਨੂੰ, ਜਿਨ੍ਹਾਂ ਨੂੰ ਖਤਰਾ ਹੋ ਸਕਦਾ, ਜਿਹੜੇ ਅਸਲ ਦੇ ਵਿੱਚ ਚੰਗਾ ਕੰਮ ਕਰ ਰਹੇ ਨੇ।
ਐਕਚੁਅਲ 'ਚ ਹੋ ਸਕਦਾ।
ਇਹੋ ਜਿਹੇ ਲੋਕਾਂ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਆ। ਉਹ ਵੀ ਇੱਕ ਲੀਡਰ ਨੇ, ਦੇਖ ਲਓ, ਜਿਹੜੇ ਮਤਲਬ ਆਪਦੇ ਫਾਇਦੇ ਲਈ, ਆਪਦੀਆਂ ਸਿਕਿਉਰਿਟੀਆਂ ਦੇ ਲਈ, ਆਪਦਾ ਨਾਮ ਕਮਾਉਣ ਦੇ ਲਈ ਕਿੰਨਾ ਗਲਤ ਕਹਿ ਲਈਏ ਆਪਾਂ ਸ਼ਬਦਾਵਲੀ ਵਰਤਦੇ ਨੇ ਦੂਜਿਆਂ ਦੇ ਲਈ, ਦੂਜੇ ਧਰਮਾਂ ਦੇ ਲਈ।
ਇਹੀ ਤਾਂ ਫਿਰ ਆਪਾਂ ਸਿੱਧੂ ਸਾਹਿਬ, ਇਹੀ ਤਾਂ ਆਪਣਾ ਟੌਪਿਕ ਹੈ ਅੱਜ, ਇਹ ਤੇ ਆਪਾਂ ਗੱਲ ਕਰ ਰਹੇ ਹਾਂ।
ਹੂੰ ਹੂੰ ਹੂੰ
ਇਹ ਤਾਂ ਸਾਡੇ ਲੀਡਰਾਂ ਨੇ ਦੇਖਣਾ ਵੀ ਅਸੀਂ ਕਿਹੜਾ ਬੰਦਾ ਸਿਕਿਉਰ ਕਰਨਾ, ਕਿਹੜਾ ਨਹੀਂ ਕਰਨਾ।
ਹੂੰ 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 ਬਿਲਕੁਲ, ਆਪੇ ਹਟ ਜਾਣਾ ਉਹਨੇ।
ਹੁਣ ਜਿਹਦੇ ਕੋਲ ਸਿਕਿਉਰਿਟੀ ਨਹੀਂ ਹੋਊਗੀ, ਉਹ ਆਪੇ ਬਿਆਨਬਾਜ਼ੀ ਨਹੀਂ ਕਰੂਗਾ। ਉਹਦੀ ਬਿਆਨਬਾਜ਼ੀ ਕਰਨ ਦਾ ਕਾਰਨ ਕੀ ਆ?
ਹੂੰ ਮਿਲ ਜੂਗਾ, ਜਿਹਨੂੰ ਜਿਹਨੂੰ ਨਹੀਂ ਮਿਲਿਆ ਉਹ ਲੈ ਲੈਂਦਾ।
ਕਿ ਮੈਨੂੰ ਸੁਰੱਖਿਆ ਕਵਚ ਮਿਲਿਆ ਹੋਇਆ, ਮੈਂ ਸੁਰੱਖਿਆ ਹੋਇਆ। ਜਿਹਨੂੰ ਨਹੀਂ ਮਿਲਿਆ, ਉਹਨੂੰ ਲੱਗਦਾ ਵੀ ਇਸ ਤਰੀਕੇ ਨਾਲ ਹੀ ਸਾਡੀ ਸਰਕਾਰ ਦਾ ਪੈਸਾ, ਸਾਡੀ ਸਰਕਾਰ ਦੇ ਵਧੀਆ ਲੈਵਲ ਦੇ ਨੌਜਵਾਨ ਜਿਹੜੇ ਕਿਤੇ ਹੋਰ ਚੰਗੇ ਕੰਮ 'ਚ ਆ ਸਕਦੇ ਨੇ, ਉਹ ਬੱਝੇ ਹੋਏ ਨੇ ਇਹਨਾਂ ਨਾਲ।
ਹੂੰ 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 ਬਿਲਕੁਲ।
ਅੱਛਾ, ਉਹ ਉਹਨਾਂ ਲੋਕਾਂ ਨਾਲ ਬੱਝੇ ਹੋਏ ਨੇ ਜਿਨ੍ਹਾਂ ਦਾ ਆਪਦਾ ਕੋਈ ਸਿਸਟਮ ਵੀ ਹੈ ਨਹੀਂ,
ਜਦ ਕਿ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ ਉਹ ਬੰਦਿਆਂ ਨੂੰ ਜਿਹੜੇ ਭੜਕਾਉਂਦੇ ਆ, ਕਿਸੇ ਵੀ ਧਰਮ ਦੇ ਹੁਣ ਆਪਾਂ ਇੱਕ ਕਿਸੇ ਇੱਕ ਧਰਮ ਦੀ ਗੱਲ ਕਰ ਮਿਲਦੀਆਂ ਉਹਨਾਂ ਨੂੰ ਸਿਕਿਉਰਿਟੀ ਵੀ ਦੇਣੀ ਆ ਉਹਨਾਂ ਨੂੰ, ਜੇਲ੍ਹ 'ਚ ਦੇ ਦਿਓ
ਹਾਂ ਬਿਲਕੁਲ ਬਿਲਕੁਲ, ਉਹ ਸਾਰੇ ਧਰਮਾਂ 'ਚ ਨੇ, ਕਿਉਂਕਿ ਗੱਲ ਵੀ ਬਿਲਕੁਲ ਹਾਂ ਉੱਥੇ ਬਿਠਾ ਦਿਓ, ਉਹ ਤੋਂ ਬਾਅਦ
ਕਿ ਨਹੀਂ, ਉਹਨਾਂ ਨੂੰ ਸਿਕਿਉਰ ਹੀ ਰੱਖਣਾ, ਜੇਲ੍ਹ 'ਚ ਅੰਦਰ ਬੰਦ ਕਰੋ, ਨਾਲੇ ਉਹਨਾਂ ਦੀ ਸਜ਼ਾ ਹੋਊਗੀ, ਨਾਲੇ ਉਹ ਸਿਕਿਉਰ ਹੋ ਜਾਣਗੇ।
ਸਿਕਿਉਰਿਟੀ ਹੋ ਹੀ ਨਹੀਂ ਸਕਦੀ ਕੋਈ, ਹੈ ਨਾ।
ਹੂੰ
ਇਸ ਕਰਕੇ ਲੀਡਰਾਂ ਦਾ ਵਧੀਆ ਹੋਣਾ ਬਹੁਤ ਜ਼ਰੂਰੀ ਆ।
ਹੂੰ
ਜੇ ਅਸੀਂ ਚਾਹੁੰਦੇ ਆ, ਆਪਾਂ ਗੱਲਾਂ ਕਰਦੇ ਆ, ਕਿਸੇ ਟਾਈਮ ਗੱਲ ਕਰਦੇ ਨੇ ਵੀ ਸਾਡਾ ਦੇਸ਼ ਚਿੜੀ ਸੀ ਸੋਨੇ ਦੀ, ਸੋਨੇ ਦੀ ਚਿੜੀ ਸਾਡਾ ਦੇਸ਼ ਅੱਜ ਵੀ ਹੈ, ਇਹਨੂੰ ਕੁਛ ਵੀ ਨਹੀਂ ਹੋਇਆ।
ਹੂੰ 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 ਹੂੰ
ਸੋਨੇ ਦੀ ਚਿੜੀ ਕਿਉਂ ਕਿਹਾ ਜਾਂਦਾ ਸੀ? ਇਹ ਥੋੜ੍ਹੀ ਸੀ ਵੀ ਇੱਥੇ ਬਹੁਤ ਜ਼ਿਆਦਾ ਘਰਾਂ 'ਚ ਸੋਨਾ ਚੜ੍ਹਿਆ ਹੋਇਆ ਸੀ ਜਾਂ ਘਰਾਂ 'ਚ ਸੋਨਾ ਉੱਗਦਾ ਸੀਗਾ।
ਹੂੰ ਹੂੰ
ਸੋਨਾ ਕੀ, ਸਾਡੀ ਮਿੱਟੀ ਸੋਨਾ ਉੱਗਦੀ ਹੈ, ਉਪਜਾਊ ਧਰਤੀ ਹੈ।
ਹੂੰ ਹੂੰ ਮਤਲਬ ਹੂੰ
ਜੇ ਪੰਜਾਬ ਦੀ ਧਰਤੀ ਦੀ ਗੱਲ ਕਰੀਏ, ਸੋਨਾ ਉੱਗਦਾ ਇਹ 'ਚੋਂ, ਹਨਾ। ਕੋਈ ਬੰਦਾ ਪੰਜਾਬ ਦੇ ਵਿੱਚ ਭੁੱਖਾ ਨਹੀਂ ਮਰ ਸਕਦਾ ਕਦੇ, ਜਿਹੜਾ ਕਰਕੇ ਖਾਣ ਜਾਏਗਾ।
ਹੂੰ ਖੁਸ਼ਹਾਲੀ ਹੁੰਦੀ ਹੈ, ਜਿਹੜੀ ਖੁਸ਼ਹਾਲੀ ਹੁੰਦੀ ਹੈ।
ਖੁਸ਼ਹਾਲੀ ਆ। ਅੱਜ ਵੀ ਕੁਛ ਨਹੀਂ ਹੋਇਆ ਸਾਡੇ ਦੇਸ਼ ਨੂੰ, ਅੱਜ ਵੀ ਉਹੀ ਆ।
ਹੂੰ
ਪਰ ਗੱਲ ਕੀ ਆ ਵੀ ਜਿਹੜੇ ਦੇਸ਼ ਨੂੰ ਚਲਾਉਣ ਵਾਲੇ ਲੋਕ ਸੀਗੇ, ਉਹ ਕਿਤੇ ਨਾ ਕਿਤੇ ਦੇਸ਼ ਛੱਡ ਕੇ ਆਪਣੇ ਆਪ ਲਈ ਹੋ ਗਏ।
ਹੂੰ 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 ਕਰਪਟ ਹੋ ਗਏ।
ਜਦੋਂ ਵਾਪਸ ਪਰਤ ਪੈਣਗੇ, ਫਿਰ ਸਾਡੀ ਗੱਲ ਉੱਥੇ ਆ ਜਾਣੀ ਹੈ।
ਹੂੰ ਹੂੰ ਆ ਸੋਨੇ ਦੀ ਚਿੜੀ ਦਾ ਮਤਲਬ ਇਹ ਹੁੰਦਾ ਕਿ ਖੁਸ਼ਹਾਲੀ ਹੈ ਤੁਹਾਡੇ ਕੋਲ।
ਖੁਸ਼ਹਾਲੀ ਹੈ।
ਤੁਸੀਂ ਤਿੰਨ ਡੰਗ ਦੀ ਰੋਟੀ ਸੋਹਣੀ ਖਾਂਦੇ ਹੋ, ਤੁਸੀਂ ਜਿਉਂਦੇ ਹੋ, ਤੁਹਾਡੀਆਂ ਸਿਹਤਾਂ ਚੰਗੀਆਂ ਨੇ, ਤੁਹਾਡੀ ਸੋਚ ਚੰਗੀ ਹੈ, ਤੁਸੀਂ ਇੱਕ ਦੂਜੇ ਦੇ ਨਾਲ ਦੁੱਖ ਤਕਲੀਫ 'ਚ ਖੜ੍ਹਦੇ ਹੋ। ਪੰਜਾਬ 'ਚ ਇਹੀ ਆਪਾਂ ਕਹਿੰਦੇ ਹਾਂ, ਜਦੋਂ ਕੋਈ ਆਫਤ ਆਉਂਦੀ ਹੈ, ਕੁਦਰਤੀ ਆਫਤ ਲਾ ਲਓ ਜਾਂ ਕੋਈ ਮਤਲਬ ਪੰਜਾਬ ਦੀ ਨੂੰ ਪੂਰੀ ਦੁਨੀਆ 'ਚ ਇਹ ਮੰਨਿਆ ਗਿਆ।
ਬਿਲਕੁਲ
ਸੋ ਪੰਜਾਬ ਤਾਂ ਇਸ ਪੱਖੋਂ ਤਾਂ ਹਾਲੇ ਵੀ ਸੋਨੇ ਦੀ ਚਿੜੀ ਹੈ, ਠੀਕ ਹੈ ਨਾ।
ਬਿਲਕੁਲ।
ਸੋ ਇਹ ਨਹੀਂ ਕਿ ਸਾਡੇ ਕੋਲੇ ਉਹੀ ਗੱਲ ਹੈ, ਤੁਹਾਡੀ ਸਹੀ ਗੱਲ ਹੈ ਕਿ ਸੋਨਾ ਕਿੰਨਾ, ਪੈਸਾ ਕਿੰਨਾ ਨਹੀਂ, ਤੁਸੀਂ ਖੁਸ਼ਹਾਲ ਕਿੰਨੇ ਹੋ, ਇਹ ਹਾਂ, ਤੁਸੀਂ ਚੰਗੀ ਜ਼ਿੰਦਗੀ ਜਿਉ ਰਹੇ ਹੋ।
ਖੁਸ਼ਹਾਲ ਕਿੰਨੇ ਹੋ। ਇਹਦਾ ਸਿੱਧੂ ਸਾਹਿਬ ਇੱਕ ਵਾਰੀ ਕਹਿੰਦੇ ਕੋਈ ਬਾਪ ਆਪਦੀ ਬੇਟੀ ਦਾ ਰਿਸ਼ਤਾ ਕਰਨ ਚਲਾ ਗਿਆ ਕਿਸੇ ਘਰੇ।
ਹੂੰ
ਉਹਨੇ ਜਾ ਕੇ ਪੁੱਛਿਆ ਪਰਿਵਾਰ ਨੂੰ, ਦੇਖਿਆ ਜਦੋਂ, ਕਿਉਂਕਿ ਸੀਗਾ ਸਰਦਾ ਪੁੱਛਦਾ ਜ਼ਿਮੀਂਦਾਰ ਸੀਗਾ ਉਹ, ਆਪਦੇ ਬਰਾਬਰ ਦੇ ਘਰ ਦੀ ਜਾਊਗਾ ਉਹ।
ਹੂੰ ਹੂੰ
ਬਰਾਬਰ ਦੇ ਘਰੇ ਗਿਆ, ਉਹਨੇ ਪੁੱਛਿਆ ਮੁੰਡੇ ਨੂੰ ਵੀ ਕਾਕਾ ਜੀ ਕੀ ਕੁਛ ਤੁਹਾਡੇ ਕੋਲੇ ਹੈਗਾ?
ਹੂੰ
ਉਹ ਕਹਿੰਦਾ ਜੀ ਵੀ 10 ਕਿੱਲੇ ਜ਼ਮੀਨ ਆ, ਆਹ ਚੀਜ਼ ਆ, ਆਹ ਚੀਜ਼ ਆ, ਟਰੈਕਟਰ ਆ, ਆਹ ਟਰਾਲੀ ਆ, ਆਹ ਹਲ ਨੇ ਆ, ਮਤਲਬ ਉਹਨੇ ਆਪਣੀ ਪ੍ਰਾਪਰਟੀ ਸਾਰੀ ਗਿਣਾਤੀ।
ਹੂੰ ਹੂੰ
ਕਹਿੰਦਾ ਵੀ ਜੇ ਹੋਰ ਲੋੜ ਪੈ ਗਈ? ਕਹਿੰਦਾ ਬਸ ਜੀ ਆਹੀ ਬਹੁਤਾ, ਕਹਿੰਦਾ ਹੋਰ ਤਾਂ ਕੀ ਕਰ ਸਕਦੇ ਕਹਿੰਦਾ ਆਪਾਂ।
ਹੂੰ ਹੂੰ
ਉਹ ਕਹਿੰਦਾ ਠੀਕ ਹੈ, ਮੈਂ ਘਰੇ ਜਾ ਕੇ ਸਲਾਹ ਕਰਕੇ ਦੱਸੂਗਾ।
ਹੂੰ
ਕਹਿੰਦੇ ਵੀ ਦੂਸਰੀ ਵਾਰ ਕਿਸੇ ਘਰੇ ਗਿਆ ਉਹ, ਉਹ ਬੰਦਾ ਮਤਲਬ ਇੰਨਾ ਅਮੀਰ ਨਹੀਂ ਸੀ, ਅਮੀਰ ਕਹਿੰਦੇ ਵੀ ਇੰਨਾ ਸਰਦਾ ਪੁੱਜਦਾ ਨਹੀਂ ਸੀਗਾ।
ਹੂੰ ਹੂੰ
ਉਹਨੂੰ ਮੁੰਡੇ ਦੇ ਬਾਪ ਨੇ ਸੇਮ ਸਵਾਲ ਕੀਤਾ, ਕਹਿੰਦਾ ਵੀ ਤੇਰੇ ਕੋਲ ਕੀ ਹੈ ਤੇ ਕੀ ਕਰ ਸਕਦਾ?
ਹੂੰ
ਉਹ ਕਹਿੰਦਾ ਜੀ ਪੱਲੇ ਕੁਛ ਨਹੀਂ, ਲੋੜ ਪੈਗੀ ਤਾਂ 50 ਲੱਖ ਇਕੱਠਾ ਕਰ ਦੂੰਗਾ।
ਹੂੰ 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 ਹੂੰ
ਉਹ ਕਹਿੰਦਾ ਮੇਰੀ ਕੁੜੀ ਇੱਥੇ ਵਿਆਹ ਦਿਓ। ਇਹ ਬੰਦਾ ਜ਼ਰੂਰਤ ਵਾਲਾ ਹੈ। ਗੱਲ ਫਿਰ ਜ਼ਰੂਰਤ ਦੀ ਆ ਗਈ ਵੀ ਇਹ ਬੰਦੇ ਜ਼ਰੂਰਤ ਹੈ, ਇਹ ਕਰ ਸਕਦਾ। ਗੱਲ ਇਹ ਨਹੀਂ ਤੁਹਾਡੇ ਕੋਲੇ ਕੀ ਹੈ, ਗੱਲ ਇਹ ਹੈ ਕਿ ਤੁਸੀਂ ਲੋੜ ਪੈਣ ਤੇ ਕੀ ਕਰ ਸਕਦੇ ਹੋ।
ਹੂੰ ਕਰ ਸਕਦੇ ਹੋ, ਬਿਲਕੁਲ। ਇਨਸਾਨ ਦਾ ਇਹ ਹੋਣਾ, ਇਹ ਜ਼ਰੂਰਤ ਹੋਣੀ ਜ਼ਰੂਰੀ ਹੈ। ਆਪਾਂ ਆਮ ਵੀ ਛੋਟੇ ਛੋਟੇ ਕੰਮ ਵੀ ਕਰਦੇ ਹਾਂ, ਉਹਦੇ ਲਈ ਵੀ ਤੁਹਾਨੂੰ ਮਤਲਬ ਕਹਿ ਲਈਏ ਇੱਕ ਤਰ੍ਹਾਂ ਦਾ ਜਨੂੰਨ ਹੁੰਦਾ, ਜਜ਼ਬਾ ਹੁੰਦਾ ਕਿ ਮੈਂ ਇਹ ਕਰਨਾ ਹੈ, ਠੀਕ ਹੈ ਨਾ? ਤੇ ਸਮਝ ਹੋਣੀ ਵੀ ਬਹੁਤ ਜ਼ਰੂਰੀ ਹੈ। ਇਹ ਲੀਡਰਾਂ ਦੇ ਵਿੱਚ ਸਾਨੂੰ ਚਾਹੀਦਾ ਸਾਡੇ।
ਚਾਹੀਦਾ। ਜੇ ਉਹੀ ਗੱਲ ਆ ਗਈ ਜੁਰਤ ਵਾਲੀ, ਇਹ ਗੇਮਾਂ 'ਚ ਵੀ ਸੇਮ ਚੱਲਦੀ ਹੈ।
ਹੂੰ ਹੂੰ ਹੂੰ
ਖੇਡਾਂ ਦੇ ਵਿੱਚ ਕੌਣ ਬੰਦਾ ਜਾਂਦਾ ਜਿਹਦੀ ਜੁਰਤ ਹੁੰਦੀ ਹੈ, ਜਿਹਨੂੰ ਘਰੋਂ ਬਕਾਇਦਾ ਭੇਜਿਆ ਜਾਂਦਾ।
ਹੂੰ ਹੂੰ
ਹੁਣ ਜਿਹੜੇ ਛੋਟੇ ਹੁੰਦੇ ਡਰ ਲੱਗ ਗਿਆ ਜੇ ਮੈਂ ਖੇਡਣ ਲੱਗਾ ਮੇਰਾ ਗਿੱਟਾ ਟੁੱਟ ਜੂ, ਮੇਰਾ ਗੋਡਾ ਟੁੱਟ ਜੂਗਾ, ਉਹ ਪਲੇਅਰ ਨਹੀਂ ਬਣ ਸਕਦੇ ਕਦੇ।
ਹੂੰ ਹੂੰ। ਨਹੀਂ ਨਹੀਂ, ਬਿਲਕੁਲ।
ਜਿਨ੍ਹਾਂ ਨੂੰ ਸੱਟਾਂ ਖਾਣ ਦਾ ਸ਼ੌਂਕ ਹੁੰਦਾ, ਜਿਹਨੂੰ ਲੱਗਦਾ ਵੀ ਯਾਰ ਇਹ ਟੁੱਟ ਗਿਆ ਟੁੱਟ ਜੂਗਾ, ਉਹ ਕਿਸੇ ਮੁਕਾਮ ਤੇ ਪਹੁੰਚ ਜਾਂਦੇ ਨੇ।
ਹੂੰ
ਸਾਡੇ ਬਹੁਤ ਇਹੋ ਜਿਹੇ ਪਲੇਅਰ ਨੇ ਜਿਨ੍ਹਾਂ ਕੋਲ ਹੱਥ ਨਹੀਂ ਹੈਗੇ, ਜਿਨ੍ਹਾਂ ਕੋਲ ਲੱਤਾਂ ਨਹੀਂ ਹੈਗੀਆਂ, ਪਰ ਉਹ ਅੱਜ ਬਹੁਤ ਵੱਡੇ ਮੁਕਾਮ ਤੇ ਨੇ।
ਹੂੰ ਹੂੰ ਹੂੰ।
ਸਿਰਫ ਕਿਹਦੇ ਕਰਕੇ? ਜਜ਼ਬੇ ਕਰਕੇ।
ਜਜ਼ਬੇ ਕਰਕੇ।
ਸਾਡਾ ਸਲਾਮ ਉਹਨਾਂ ਦੇ ਜਜ਼ਬੇ ਨੂੰ, ਹਨਾ, ਸਲੂਟ ਆ ਸਾਡਾ।
ਹੂੰ। ਬਿਲਕੁਲ।
ਜਿਹੜੇ ਵੀ ਲੋਕ ਕਿਸੇ ਵੀ ਖੇਤਰ ਦੇ ਵਿੱਚ ਜਜ਼ਬੇ ਨਾਲ ਕੰਮ ਕਰ ਰਹੇ ਨੇ, ਚਾਹੇ ਉਹ ਸਰਕਾਰ, ਜਿਵੇਂ ਆਪਣਾ ਦੋਸਤ ਹੈ ਮੋਜਾ, ਉਹਦੀ ਆਪਾਂ ਅਕਸਰ ਗੱਲ ਕਰਦੇ ਹੁੰਦੇ ਹਾਂ, ਦਿਲਪ੍ਰੀਤ ਸਿੰਘ ਮੋਜਾ, ਉਹਦਾ ਜਜ਼ਬਾ ਕੀ ਹੈ ਵੀ ਇਮਾਨਦਾਰ ਆ, ਹਾਲਾਂਕਿ ਪੱਕਾ ਵੀ ਨਹੀਂ ਹੈਗਾ, ਕੱਚਾ ਹੈ, ਸ਼ਾਇਦ ਤਨਖਾਹ ਵੀ ਉਹਦੀ ਬਹੁਤ ਜ਼ਿਆਦਾ ਨਹੀਂ ਹੋਣੀ, ਥੋੜ੍ਹੀ ਹੋਊਗੀ।
ਹੂੰ ਹੂੰ। ਦਿਲਪ੍ਰੀਤ ਮੋਜਾ। ਹੂੰ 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 ਹੂੰ
ਮੈਂ ਕਈ ਵਾਰੀ ਪ੍ਰਤੱਖ ਦੇਖਿਆ, ਕਿ ਤਾਂ ਹੁੰਦੀ ਸਿੱਧੂ ਸਾਹਿਬ ਸੁਣੀ ਸੁਣਾਈ ਗੱਲ, ਮੈਂ ਉਹਨੂੰ ਫੋਨ ਕਰਦਾ ਵੀ ਯਾਰ ਮੋਜੇ ਆਹ ਬੰਦਾ ਤੇਰੇ ਕੋਲੇ ਆਊਗਾ, ਇਹਦਾ ਕੰਮ ਕਰਾਉਣਾ, ਕੋਈ ਸੇਵਾ ਪਾਣੀ ਲੈ ਲਈ।
ਹੂੰ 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 ਹੂੰ
ਉਹਦਾ ਜਵਾਬ ਪਤਾ ਕੀ ਹੁੰਦਾ ਉਦੋਂ? ਜੇ ਸੇਵਾ ਪਾਣੀ ਦੇਣਾ ਕਿਸੇ ਕੋਲ ਹੋਰ ਭੇਜ ਦੇ।
ਹੂੰ ਹੂੰ
ਮੈਂ ਇਹਦੇ ਨਾਲ ਬਹਿਸ ਕੀਤੀ ਇੱਕ ਦਿਨ, ਉਹ ਮੈਂ ਕਿਹਾ ਮੋਜੇ ਵੀ ਯਾਰ ਉਹ ਬੰਦਾ ਤੇਰੇ ਕੋਲ ਨਹੀਂ ਮੈਂ ਭੇਜੂੰਗਾ, ਕਿਸੇ ਕੋਲੇ ਹੋਰ ਜਾਊਗਾ, ਕੋਈ ਬੰਦਾ ਵੀ ਤਾਂ ਲਊਗਾ, ਕਹਿੰਦਾ ਲੈ ਲਵੇ, ਉਹਦਾ ਕੰਮ ਹੈ, ਮੇਰਾ ਕੰਮ ਨਹੀਂ ਹੈਗਾ।
ਹੂੰ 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 ਹੂੰ।
ਜੇ ਮੈਂ ਕੰਮ ਕਰੂੰਗਾ ਤਾਂ ਮੈਂ ਜਿਹੜੀ ਸੀਟ ਤੇ ਬੈਠਾ, ਮੈਂ ਇਹ ਕੰਮ ਕਰਨ ਦੀ ਫੀਸ ਬਕਾਇਦਾ ਲੈ ਰਿਹਾ, ਮੇਰਾ ਉਸੇ ਫੀਸ 'ਚ ਗੁਜ਼ਾਰਾ ਹੁੰਦਾ ਹੈ, ਤਾਂ ਮੈਂ ਉਹ ਪੈਸੇ ਲੈ ਕੇ ਕੰਮ ਨਹੀਂ
ਉਹਦਾ ਉਸ ਹੂੰ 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 ਹੂੰ। ਉਹ ਪੈਸੇ ਨਹੀਂ ਵੀ ਲੈਂਦਾ। ਦੂਜੀ ਗੱਲ ਇਹ ਵੀ ਆ, ਉਹ ਨਾ ਗਰੀਬ ਗੁਰਬਾ ਜੇ ਉਹਨੂੰ ਤੁਰਿਆ ਫਿਰਦਾ ਉੱਥੇ ਕਚਹਿਰੀਆਂ 'ਚ, ਮੈਂ ਦੱਸ ਦਿਆਂ ਦਰਸ਼ਕਾਂ ਨੂੰ ਵੀ ਉਹ ਜਿਹੜਾ ਹੈਗਾ ਉਹ DC office Barnala 'ਚ ਕੰਮ ਕਰਦਾ ਮੁੰਡਾ, ਅਤੇ ਉਹ ਕੱਚਾ ਹੈ ਅਤੇ ਉਹ ਬਹੁਤ ਜ਼ਿਆਦਾ ਇਮਾਨਦਾਰ ਬੰਦਾ। ਉਹ ਜੇ ਉੱਥੇ ਉਹਨੂੰ ਕੋਈ ਮਤਲਬ ਮਿਲ ਜੇ ਨਾ ਗਰੀਬ ਗੁਰਬਾ, ਮਤਲਬ ਕਹਿ ਲਓ ਲੋੜਵੰਦ, ਉੱਥੇ ਆਪਦਾ ਕੰਮ ਕਰਾਉਣਾ ਹੈ, ਨਹੀਂ ਉਹਦੀ ਸੁਣਵਾਈ ਹੁੰਦੀ ਨਾ, ਮੋਸਟਲੀ ਹੁੰਦਾ ਹੀ ਇਹ ਚੀਜ਼ਾਂ, ਅਤੇ ਉਹ ਉਹਨੂੰ ਫੜ ਕੇ ਬਾਂਹ ਲੈ ਜਾਂਦਾ ਅਤੇ ਉਹਦਾ ਕੰਮ ਆਪ ਕਰਵਾ ਕੇ ਦਿੰਦਾ।
ਕਰੂੰਗਾ। ਇਹ ਜਜ਼ਬਾ ਹੈ, ਇਹ ਜੁਰਤ ਹੈ, ਔਰ ਉਹਦਾ ਕੰਮ ਹੁੰਦਾ ਵੀ ਹੈ।
ਇਹ ਜਜ਼ਬਾ ਹੈ। ਹੂੰ। ਉਹਦਾ ਕੰਮ ਹੁੰਦਾ ਹੈ।
ਮੈਂ ਕੋਈ ਆਪਦਾ ਕੰਮ ਸੀਗਾ ਜਿਹਦਾ ਪ੍ਰੋਸੀਜਰ ਸੀਗਾ ਮੈਨੂੰ ਲੱਗਦਾ ਵੀ 15-20 ਦਿਨ ਦਾ, ਪਰ ਉਹ ਇੱਕ ਦਿਨ 'ਚ ਮੇਰੇ ਹੱਥ ਤੇ ਸੀਗਾ।
ਹੂੰ ਹੂੰ। ਬਿਲਕੁਲ।
ਕਿਉਂਕਿ ਜਿਹੜਾ ਬੰਦਾ, ਇਹ ਨਹੀਂ ਵੀ ਇਮਾਨਦਾਰ ਬੰਦੇ ਨੂੰ ਸਾਰੇ ਲੋਕ ਉਸ ਤਰੀਕੇ ਨਾਲ ਦੇਖਦੇ ਨੇ, ਕਈ ਲੋਕ ਹੁੰਦੇ ਨੇ ਜਿਹੜੇ ਸ਼ਾਇਦ ਮਜਬੂਰੀਆਂ ਕਰਕੇ ਇਮਾਨਦਾਰ ਨਹੀਂ ਰਹਿ ਸਕਦੇ, ਕਿਉਂਕਿ ਉਹਨਾਂ ਦਾ ਵੀ ਕੋਈ ਨਾ ਕੋਈ ਰੀਜ਼ਨ ਹੁੰਦਾ ਹੋਊਗਾ, ਪਰ ਉਹ ਇਮਾਨਦਾਰ ਬੰਦੇ ਦੀ ਇੱਜ਼ਤ ਬਹੁਤ ਕਰਦੇ ਨੇ, ਰਿਸਪੈਕਟ ਬਹੁਤ ਦਿੰਦੇ ਨੇ, ਕਦਰ ਬਹੁਤ ਕਰਦੇ ਨੇ।
ਹੂੰ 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 ਹੂੰ। ਬਿਲਕੁਲ। ਹੂੰ
ਸੋ ਸਾਡਾ ਵੱਲੋਂ, ਸਾਡੀ ਟੀਮ ਵੱਲੋਂ, ਸਾਰੀ ਵੱਲੋਂ, leading punjab ਵੱਲੋਂ ਚੰਨੀ ਸਾਹਿਬ ਹੋਰਾਂ ਦਾ ਬਹੁਤ ਮਿਹਰਬਾਨੀ, thank you ਆ ਕਿ ਉਹਨਾਂ ਨੇ ਬੜੇ ਸੋਹਣੇ ਮੁੱਦੇ ਚੱਕੇ ਨੇ।
ਹੂੰ ਹੂੰ।
ਸੋ ਸਾਡੀ ਇਹੀ ਉਮੀਦ ਹੈ ਸਾਰੇ ਲੀਡਰਾਂ ਤੋਂ, ਉਹ ਜਿਸ ਵੀ ਖੇਤਰ 'ਚ ਨੇ, ਜਿੱਥੇ ਵੀ ਨੇ, ਜਿਹੜੇ ਵੀ ਦੇਸ਼ ਦੇ ਨੇ, ਜਿਹੜੇ ਵੀ ਮੁਲਕ ਦੇ ਨੇ, ਵੀ ਉਹ ਚੰਗੇ ਮੁੱਦੇ ਚੱਕਣ ਤੇ ਲੋਕਾਂ ਨੂੰ ਉਹਨਾਂ ਤੋਂ ਉਮੀਦਾਂ ਨੇ, ਕਿਉਂਕਿ ਲੋਕਾਂ ਨੇ ਬਹੁਤ ਉਮੀਦਾਂ ਨਾਲ ਚੁਣਿਆ ਹੋਇਆ ਉਹਨਾਂ ਨੂੰ।
ਬਿਲਕੁਲ
ਸੋ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ।
ਬਿਲਕੁਲ।
ਸੋ ਸਾਡਾ ਫਿਰ ਚੰਨੀ ਸਾਹਿਬ ਦਾ ਬਹੁਤ ਬਹੁਤ thank you, ਬਹੁਤ ਮਿਹਰਬਾਨੀ।